ਇਹਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਪੌਸ਼ ਇਲਾਕੇ 'ਚ ਬਣੇ ਇੱਕ ਨਿੱਜੀ ਸਕੂਲ ਦੇ ਬਾਹਰ ਗੋਲੀਆਂ ਚੱਲੀਆਂ ਨੇ ਜੀ ਹਾਂ ਪੌਸ਼ ਇਲਾਕੇ ਰਾਧਾ ਕ੍ਰਿਸ਼ਨ ਕਲੋਨੀ 'ਚ ਦਿਨ ਦਿਹਾੜੇ ਸਕੂਲ ਬਾਹਰ ਗੋਲੀਬਾਰੀ ਹੋਈਏ ਆਪਸੀ ਝਗੜੇ ਤੋਂ ਬਾਅਦ ਦੋ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਅਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ ਕਟਨਾ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਗੋਲੀ ਲੱਗਣ ਨਾਲ ਨੌਜਵਾਨ ਦੀ ਹਾਲਤ ਗੰਭੀਰ ਹੋਣ ਮਗਰੋਂ ਉਸ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਉੱਧਰ ਇਹ ਸਾਰੀ ਘਟਨਾ ਸਕੂਲ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇਆ 'ਚ ਕੈਦ ਹੋ ਗਈ ਹੈ ਜਾਣਕਾਰੀ ਮੁਤਾਬਕ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਕਿ ਗੋਲੀ ਚਲਾਉਣ ਵਾਲਾ ਨੌਜਵਾਨ ਜਿਮ ਚਲਾਉਂਦਾ ਹੈ ਹਾਲਾਂਕਿ ਇਸ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ ਗਿਆ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਉਧਰ ਜਸ਼ਮਿੰਦੀਦਾ ਨੇ ਕੈਮਰੇ ਸਾਹਮਣੇ ਇਸ ਪੂਰੀ ਘਟਨਾ ਨੂੰ ਬਿਆਨ ਕੀਤਾ ਹੈ ਮੈਂ ਉੱਥੇ ਸਾਹਮਣੇ ਗੱਡੀ ਦੇ ਆਏ ਸੀਗਾ ਸਾਫ ਕਰਨ ਦੇ ਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਣਚਾਣੇ ਕੀ ਦੇਖਿਆ ਕਿ ਮੈਂ ਕੋ ਪਟਾਕੇ ਬਟੂਕੇ ਬੱਚੇ ਚਲਾਉਂਦੇ ਨੇ ਰੋਲਾ ਰੱਪਾ ਪੈਂਦੇ ਆ ਸਕੂਲ ਦੇ ਬੱਚਿਆਂ ਦਾ ਤੇ ਅਚਾਨਕੇ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਨਾਲ ਅੱਧਰੋਂ ਸਾਡੇ ਵੱਲੋਂ ਭੱਜੇ ਆਏ ਨੇ ਤੇ ਵਿਅਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ ਕਿੰਨੇ ਜਨੇ ਦੋ ਜਨੇ ਸੀਗੇ ਪੈਦਲ ਸੀਗੇ ਬਲੂ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਤੇ ਫਿਰ ਤੇ ਫਿਰ ਰਾਜਕਮਰ ਜੀ ਉਹ ਪਿੱਛੇ ਗਿਆ ਢੱਗਾ ਨੇ ਮੈਂ ਜਿਹੜਾ ਅੰਕਲ ਦਾ ਉਹ ਮਗਰ ਗਿਆ ਭੱਜਿਆ ਤੇ ਉਹਨੇ ਵਾਰਨਿੰਗ ਦਿੱਤੀ ਕਿ ਰੁਕ ਜਾਓ ਮੈਂ ਗੋਲੀ ਮਾਰਦਣੀ ਨਹੀਂ ਤੇ ਤੇ ਇਹ ਬੱਚਾ ਕਿੱਥੇ ਦਾ ਹੈ ਇਹ ਬੱਚਾ ਪਤਾ ਨਹੀਂ ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਹਿਣਾ ਹੈਗੀ ਕੁੰਦ ਉਹਦੇ ਘਰ ਕੇ ਫਰਾਰ ਮੁਕ ਜਕਬਿੰਦ ਨੂੰ ਕੌਣ ਚੱਕ ਕੇ ਲੈ ਗਿਆ ਤੇ ਉਹ ਮੁੰਡੇ ਦੋ ਸੀਗੇ ਇੱਥੇ ਪਤ ਨਹੀਂ ਨੰਗਦੇ ਪਏ ਸੀਗੇ ਕੌਣ ਸੀਗੇ ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ ਤੇ ਵੇਖਿਆ ਤਾਂ ਮੁੰਡੇ ਦੇ ਬਲੱਡ ਬਰੂਡ ਵਹਾ ਨਿਕਲਿਆਦਾ ਸੀਗਾ ਇਹਨੂੰ ਕੌਣ ਲੈ ਗਿਆ ਸਰ ਮੁੰਡੇ ਲੈ ਗਏ ਸਿਵਲ ਹਸਪੀਟਲ ਲੈ ਗਏ ਤੇ ਗੋਲੀ ਚਲਾ ਕੇ ਬਦਮਾਸ਼ ਜਿਵੇਂ ਹੀ ਫਰਾਰ ਹੋਏ ਤਾਂ ਆਮ ਆਦਮੀ ਪਾਰਟੀ ਸਵਾਰਨਕਾਰ ਸੰਘ ਦੇ ਸੂਬਾ ਪ੍ਰਧਾਨ ਦੇ ਗਨਮੈਨ ਹੈਡ ਕਾਂਸਟੇਬਲ ਰਾਜਕੁਮਾਰ ਨੇ ਇਹਨਾਂ ਦਾ ਪਿੱਛਾ ਕੀਤਾ ਅਤੇ ਗੋਲੀ ਚਲਾਉਣ ਵਾਲੇ ਨੂੰ ਕਾਬੂ ਕਰ ਲਿਆ ਜਦ ਕਿ ਉਸ ਕੋਲੋਂ ਵਾਰਦਾਤ ਸਮੇਂ ਵਰਤੀ ਗਈ ਪਿਸਟਲ ਵੀ ਬਰਾਮਦ ਕੀਤੀ ਗਈ ਏ ਔਰ 2657 ਅੱਛਾ ਜੀ ਬਤੌਰੇ ਜਸਪਾਲ ਚਾਹਾਨਾ 9 ਵਜੇ ਆ ਜੇ ਮੈਂ ਜਿੱਦਾਂ ਡਿਊਟੀ ਅੱਗੇ ਉਹਨਾ ਮੈਂ ਕੋਠੀ 'ਚ ਬੈਠਾ ਹਾਂ ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਿਦੋਂ ਸੁਣੀ ਆ ਮੈਂ ਮਗਰ ਮੇਰਾ ਦੀਪੂ ਡਰਾਈਵਰ ਹੀ ਮੈਨੂੰ ਹੁੰਦਾ ਕਿੱਧਰ ਚੱਲਿਆ ਰਾਜਕਮਰ ਮੈਂ ਇਹ ਬੰਦਾ ਬਲੂ ਪੈਂਟ ਪਾਈ ਸੀ ਸ਼ਰਟ ਸ਼ਰਟ ਚਿੱਟੀ ਪਾਈ ਸੀ ਮੈਂ ਮਗਰ ਲੱਗ ਗਿਆ ਡੌਲੇ ਨਗਰ ਤੋਂ ਗਾਂ ਪਾਰ ਕਰ ਗਿਆ ਸੀ ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜਫਾ ਮਾਰ ਕੇ ਕਿੰਨੀ ਕੀਤਾ ਕੀ ਸੀ ਉਹ ਗੋਲੀ ਚਲਾ ਕੇ ਦੌੜਾ ਹਾਂ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ ਪਤਲਾ ਗਿਆ ਜਦੋਂ ਗੋਲੀ ਚਲਦੀ ਹੈ ਬੋਜੀ ਗੋਲੀ ਦੀ ਆਵਾਜ਼ ਤਾਂ ਠਾ ਹੋਣਾ ਹੀ ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਸੀ ਪਾਰ ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ ਚ ਕਿੰਨੇ ਜਣੇ ਸੀ ਚੱਕੜੀ ਚ ਇਹ ਦੋ ਜਣੇ ਸੀ ਇੱਕ ਜਣੇ ਤੋਂ ਪਹਿਲਾਂ ਹੀ ਨਖੜ ਗਿਆ ਇਹਦੇ ਕੋਲ ਪਿਸਟਲ ਹੀ ਇਹ ਮੈਂ ਜਫਾ ਮਾਰ ਕੇ ਫੜ ਲਿਆ ਜਦੋਂ ਫਿਰ ਤੁਸੀਂ ਤੁ ਨੂੰ ਫੜਨ ਲੱਗੇ ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ ਮੈਂ ਇਹ ਇਹਨੂੰ ਜਦੋਂ ਪਿਸਤਲ ਤੁਸੀਂ ਇਹਦੇ ਕੋਲ ਰਿਕਵਰ ਕੀਤਾ ਪਿਸਤਲ ਤੇ ਉਦੋਂ ਇੱਕ ਕੱਲਾ ਸੀ ਜਾਂ ਇਹ ਕੱਲਾ ਸੀ ਨਰੂਗੜ ਦੇ ਦੋ ਮਲਾਜਮ ਉਹਨਾਂ ਮੇਰੇ ਨਾਲ ਸਹਿਯੋਗ ਕੀਤਾ ਵਾ ਮੈਂ ਕਿਹਾ ਇੱਧਰ ਬੰਦਾ ਭੱਜਾ ਵਾ ਇਹ ਮਿਲਣਾ ਨਹੀਂ ਜੇ ਮੈਂ ਪਛਾਨ ਤੇ ਮੈਨੂੰ ਹੀ ਨਾਮ ਅਗਰ ਚੜ ਕੇ ਇਹਨੂੰ ਜਫਾ ਮਾਰਿਆ ਮੈਂ ਕਿਹਾ ਪਿਸਤਲ ਦੇ ਦੇਂਗਾ ਚੰਗਾ ਰਹੂੰਗਾ ਨਹੀਂ ਤੇ ਮੈਂ ਡਰਾਇਆ ਇਹਨੂੰ ਮੈਂ ਮੈਂ ਚੈਂਬਰ ਤੇ ਚਾੜੀ ਮੈਂ ਗੱਲ ਲੱਤ ਚ ਗੋਲੀ ਮਾਰ ਦੇਣੀ ਆ ਤੇਰੇ ਡਰ ਦਿਆਂ ਫੜਾਤਾ ਜੀ ਕਿੰਨੀ ਕੁ ਮੁਸ਼ਕਲ ਕਰਨੀ ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭਜਦਾ ਇੱਥੋਂ ਵੇਖ ਲਓ ਆਪਣੇ ਕੋਠੀ ਤੱਕ ਕਿੰਨਾ ਟਾਈਮ ਲੱਗਦਾ ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ ਕ੍ਰਿਸਟਲ ਤੇ ਬੰਦਾ ਕਿੱਥੇ ਹੈ ਮੈਂ ਸਿਟੀ حوالے ਕਰਤਾ ਸੱਚੀ ਉਧਰੇ ਸਵਾਰਦਾ ਤੋਂ ਬਾਅਦ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਐਸਪੀ ਪੁਲਿਸ ਮੁਤਾਬਕ ਗੋਲੀ ਚਲਾਉਣ ਦੀ ਗੱਲ ਸਾਹਮਣੇ ਆਈਏ ਜਿਸ ਵਿੱਚ ਦਮਨ ਗੁਰਾਇਆ ਨਾਮ ਦੇ ਨੌਜਵਾਨ ਦੇ ਗੋਲੀ ਲੱਗੀ ਹੈ ਜਿਸ ਨੂੰ ਕੋਈ ਬਟਾਲਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਪਰ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਹੁਣ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਹਾਲਾਂਕਿ ਪੁਲਿਸ ਗੋਲੀ ਚਲਾਉਣ ਵਾਲੇ ਨੂੰ ਕਾਬੂ ਕਰਨ ਤੇ ਫਿਲਹਾਲ ਕੁਝ ਵੀ ਬੋਲਣ ਤੋਂ ਇਨਕਾਰ ਕਰ ਰਹੀ ਹੈ ਮਿਲੀ ਸੀ ਕਿ ਰਾਧਾਕ੍ਰਿਸ਼ਨਨ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਬਲੇ ਸਰਦਾਰ ਇੱਥੇ ਹਾਥੀਗੇੜ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲ ਦੋਸ਼ੀ ਫੜਾ ਲੇ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਮਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ ਜ ਕਿ ਉਸ ਟਾਈਮ ਤੇ ਉਹਨਾਂ ਨਾਲ ਝਾਲਮਿਲ ਕਰਦੇ ਆ ਤਾਂ ਜਿਹੜੇ ਗੋਲੇ ਚਲਾਈ ਉਹ ਫੜਿਆ ਗਿਆ ਕਿੰਦੋ ਨਹੀਂ ਹਜੇ ਵੀ ਬਰਾਮਦ ਹੋ ਜੀ ਜੀ ਹਜੇ ਆ ਪਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤਰ ਅਨੁਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਆ ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਿਓ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਸੀਸੀਟੀਵੀਜ਼ ਹੈਗੀਆਂ ਨੇ ਜੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ ਚਲੋ ਉਧਰ ਬਾਅਦ ਦਾ ਤੋਂ ਬਾਅਦ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂ ਅਲਤ ਗੰਭੀਰ ਦਸੀ ਜਾ ਰਹੀ ਹੈ ਹਾਲਾਂਕਿ ਪੁਲਿਸ ਗੋਲੀ ਚਲਾਉਣ ਵਾਲੇ ਨੌਜਵਾਨ ਨੂੰ ਕਾਬੂ ਕਰਨ ਦੀ ਗੱਲ ਕਬੂਲਣ ਤੋਂ ਕਿਉਂ ਇਨਕਾਰੀ ਹੋ ਰਹੀ ਹੈ ਇਸ ਬਾਰੇ ਕੁਝ ਵੀ ਕਹਿਣਾ ਨਾ ਮناسب ਹੋਵੇਗਾ ਬਟਾਲਾ ਤੋਂ ਰੋਹਿਤ ਗੁਪਤਾ ਸੈਂਟਰਲ ਪੰਜਾਬ ਟੀਵੀ